ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਹੈ ਜੋ ਤੁਹਾਨੂੰ ਉਹਨਾਂ ਠੱਗ ਕਿਸਮ ਦੇ ਲੋਕਾਂ ਤੋਂ ਬਚਾਉਣ ਵਾਸਤੇ, ਅਵੇਅਰ ਕਰਨ ਵਾਸਤੇ ਬਣਾਈ ਗਈ ਆ, ਜਿਹੜੇ ਕਿ ਤੁਹਾਨੂੰ ਜੋ ਆ ਮੇਰੇ ਹੱਥ ਦੇ ਵਿੱਚ ਇੱਕ ਡਿਵਾਈਸ ਆ, ਇਹਨੂੰ ਪਾਵਰ ਸੇਵਰ ਨਾਂ ਦੇ ਨਾਂ ਹੇਠ YouTube ਤੇ ਆਨਲਾਈਨ ਤੁਹਾਨੂੰ ਵੇਚ ਰਹੇ ਨੇ। ਉਹ ਕਹਿੰਦੇ ਨੇ ਵੀ ਤੁਹਾਡੇ ਇਹ ਪੁਰਜਾ ਘਰੇ ਕਿਸੇ ਵੀ ਪਲੱਗ ਦੇ ਵਿੱਚ ਲਾਉਣ ਦੇ ਨਾਲ ਤੁਹਾਡੀ ਚਾਲੀ ਤੋਂ ਤੀਹ ਪਰਸੈਂਟ ਤੱਕ ਬਿਜਲੀ ਦੀ ਬਚਤ ਕਰੂਗਾ। ਇਹ ਬਿਜਲੀ ਦੀ ਬਚਤ ਕਰੂ ਜਾਂ ਨਾ ਕਰੂਗਾ, ਇਹ ਸਾਰੀ ਵੀਡੀਓ ਅਸੀਂ ਪਹਿਲਾਂ ਫੇਸਬੁੱਕ ਤੇ Sarbjeet Singh ਨਾਂ ਪੇਜ ਤੇ ਪਾਈ ਤੀ। ਤੁਸੀਂ ਉਹ ਪੇਜ ਨੂੰ ਫੋਲੋ ਵੀ ਕਰ ਲਿਓ, ਲਾਈਕ ਤੇ ਕਮੈਂਟ ਵੀ ਕਰਿਓ। ਇਹ ਵੀਡੀਓ ਤੁਸੀਂ ਫੇਸਬੁੱਕ ਤੇ ਜ਼ਰੂਰ ਦੇਖਣਾ ਵੀ ਇਹ ਬਿਜਲੀ ਦੀ ਬਚਤ ਕਰਦਾ ਜਾਂ ਨਹੀਂ ਕਰਦਾ। ਇਹ ਵੀਡੀਓ ਦੇ ਵਿੱਚ ਮੈਂ ਕੁਝ ਉਹਨਾਂ ਠੱਗ ਕਿਸਮ ਦੇ ਲੋਕਾਂ ਦੀਆਂ ਵੀਡੀਓ ਐਡ ਕਰੂੰਗਾ, ਜਿਹੜੇ ਕਿ YouTube ਤੇ ਤੁਹਾਨੂੰ ਭਰਮਾ ਕੇ ਇਹ ਪੁਰਜਾ ਜੋ ਕਿ ਬਿਜਲੀ ਦੀ ਬਚਤ ਨਹੀਂ ਕਰਦਾ, ਬਿਜਲੀ ਦੀ ਖਪਤ ਕਰਦਾ, ਤੁਹਾਨੂੰ ਵੇਚ ਰਹੇ ਨੇ। ਸੋ ਮੇਰੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰ ਲਿਓ।
लेकिन इसको लगाने से ये फायदा होता है कि आपको वो कम जाता है पावर को, यहाँ से वोल्टेज कम करके और उसको दुगुना पावर में सप्लाई करता है। मतलब यहाँ पर आते आते वोल्टेज यहाँ से कम करके यहाँ से दुगुना पावर में सभी को सप्लाई करता है। इससे क्या होता है कि बिजली कम खपत होती है और जो बल्ब है, लाइट है, एसी है, फ्रिज है, सबको पावर पूरा मिलता है और पूरा मिलता है। इससे क्या होता है कि आपका बिजली बिल तीस से चालीस परसेंट तक कम हो जाता है। इलेक्ट्रिक power sever जब अमेज़न पर, फ्लिपकार्ट पर
थर्टी परसेंट कम हो जाएगा। काम होता है ना उन्नीस सौ नब्बे होता है, लेकिन अभी मैं डिस्काउंट करके आपको
अच्छे पहने हुए कपड़ों में कोई भी
थर्टी परसेंट कम हो जाएगा। काम होता है ना उन्नीस सौ नब्बे होता है, लेकिन अभी मैं डिस्काउंट करके आपको
अच्छे पहने हुए कपड़ों में कोई भी
आपने इसे चला।
ਇਹ ਜਿਹੜੀਆਂ ਵੀਡੀਓ ਮੈਂ ਵੀਡੀਓ ਦੇ ਵਿੱਚ ਐਡ ਕਰੀਆਂ ਨੇ, ਇਹਨਾਂ ਠੱਗ ਕਿਸਮ ਦੇ ਲੋਕਾਂ ਤੋਂ ਤੁਸੀਂ ਬਚ ਕੇ ਰਹਿਣਾ। ਇਹ ਪੁਰਜਾ ਤੁਸੀਂ ਕਦੇ ਵੀ ਆਨਲਾਈਨ ਨਹੀਂ ਮੰਗਵਾਉਣਾ, ਬਲਕਿ ਇਹ ਪੁਰਜਾ ਤੁਸੀਂ ਖਰੀਦਣੇ ਨਹੀਂ। ਇਹ ਤੁਹਾਡੀ ਬਿਜਲੀ ਦੀ ਬਚਤ ਨਹੀਂ ਕਰਦਾ, ਬਿਜਲੀ ਦੀ ਖਪਤ ਕਰਦਾ। ਜੇ ਵੀਡੀਓ ਮੇਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਮੇਰੇ ਪੇਜ ਨੂੰ ਲਾਈਕ ਕਰ ਲਿਓ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਇਸ ਦੇ ਨਾਲ ਸਾਡਾ ਹੌਸਲਾ ਵੱਧਦਾ। ਧੰਨਵਾਦ, ਸਤਿ ਸ਼੍ਰੀ ਅਕਾਲ।